ਹਰ ਪਾਸੇ ਪੰਜਾਬ ਦੇ ਵਿੱਚ ਆਏ ਹੋਏ ਹੜ੍ਹ ਦੀਆਂ ਗੱਲਾਂ, ਦੁੱਖ ਦੀਆਂ ਗੱਲਾਂ, ਇਹ ਲੋਕ ਮੁੜ ਕੇ ਕਿਵੇਂ ਵਸਣਗੇ, ਇਸ ਗੱਲ ਦੇ ਲਈ ਹਰ ਪਾਸੇ ਚਰਚਾ ਚੱਲਦੀ ਆ। ਲੋਕ ਰਾਸ਼ਨ ਪਹੁੰਚਾ ਰਹੇ ਆ, ਟਰਾਲੀਆਂ ਦੀਆਂ ਟਰਾਲੀਆਂ ਜਾ ਰਹੀਆਂ, ਕਈ ਥਾਵਾਂ ਤੇ ਦੁਰਵਰਤੋਂ ਤੇ ਬਹੁਤੀਆਂ ਥਾਵਾਂ ਦੇ ਉੱਤੇ ਸਹੀ ਵਰਤੋਂ ਹੋ ਰਹੀ ਆ। ਪਰ ਇਸ ਹੜ੍ਹ ਦੇ ਨਾਲ ਨਾਲ ਜ਼ਿੰਦਗੀ ਵਿਚਲੇ ਬਾਕੀ ਕੰਮਕਾਜ ਸਭ ਦੇ ਜਾਰੀ ਰਹਿੰਦੇ ਸਨ ਤੇ ਜਾਰੀ ਰਹਿਣੇ ਹਨ। ਜਦੋਂ ਇਹ ਵਿਚਾਰੇ ਲੋਕ ਜਿਹੜੇ ਕਿ ਇਸ ਵੇਲੇ 1900 ਪਿੰਡਾਂ ਦੇ ਵਿੱਚ ਇਸ ਵੇਲੇ ਹੜ੍ਹ ਦੀ ਮਾਰ ਆ, ਜਦੋਂ ਇਹ ਲੋਕ ਤਾਬੇ ਆ ਗਏ, ਇਹਨਾਂ ਨੇ ਵੀ ਜ਼ਿੰਦਗੀ ਦੇ ਸਭ ਰੰਗਾਂ ਦੇ ਵਿੱਚ ਸ਼ਾਮਲ ਹੋਣਾ। ਪਰ ਇਸ ਮਾਹੌਲ ਦੇ ਵਿੱਚ ਪੰਜਾਬੀ ਫਿਲਮ ਜਿਹੜੀ ਆਈ ਆ ਮਿਹਰ, ਉਹਦੀ ਗੱਲ ਜ਼ਰੂਰ ਕਰਨੀ ਬਣਦੀ ਆ। ਇਹਦੇ ਤਿੰਨ ਕਾਰਨ ਨੇ। ਇੱਕ ਤਾਂ ਇਹ ਆ ਵੀ ਹੜ੍ਹ ਦੇ ਵਿੱਚ ਹੀ ਕਿਉਂ ਰਿਲੀਜ਼ ਕੀਤੀ ਗਈ, ਦੂਜਾ ਇਹ ਹੈ ਜੀ ਕਿ ਇਸ ਫਿਲਮ ਦੇ ਵਿੱਚ ਹੈ ਕੀ, ਤੇ ਤੀਜਾ ਇਹ ਆ ਕਿ ਇਸ ਵੇਲੇ ਇਸ ਫਿਲਮ ਦੀ ਚਰਚਾ ਕਰਨ ਦੀ ਮੈਨੂੰ ਲੋੜ ਕੀ ਪੈ ਗਈ। ਇਹ ਫਿਲਮ ਰਿਲੀਜ਼ ਕੀਤੀ ਗਈ ਆ ਇਸ ਕਰਕੇ, ਜਾਂ ਕਈ ਹੋਰ ਪੰਜਾਬੀ ਫਿਲਮਾਂ ਰਿਲੀਜ਼ ਇਸ ਕਰਕੇ ਵੀ ਹੋਈਆਂ ਸਨ ਤੇ ਹਨ ਕਿ ਕੋਈ ਵੀ ਪੰਜਾਬੀ ਫਿਲਮ ਜਦੋਂ ਤਿਆਰ ਕਰਨੀ ਹੁੰਦੀ ਹੈ ਨਾ, ਬਹੁਤੀ ਵਾਰ ਉਦੋਂ ਹੀ ਤੈਅ ਹੋ ਜਾਂਦਾ ਜੀ ਕਿ ਇਹ ਅਸੀਂ 8 ਮਹੀਨਿਆਂ ਬਾਅਦ ਇਸ ਤਰੀਕ ਨੂੰ ਇਸ ਮਹੀਨੇ ਨੂੰ ਰਿਲੀਜ਼ ਕਰਨੀ ਆ। ਉਦੋਂ ਤੱਕ 8 ਮਹੀਨਿਆਂ ਬਾਅਦ ਕੀ ਸਮੱਸਿਆ ਆ ਜਾਵੇ, ਇਹਦੇ ਬਾਰੇ ਪਤਾ ਨਹੀਂ ਹੁੰਦਾਗਾ। ਜਿਵੇਂ ਕਿ ਦਿਲਜੀਤ ਵਾਲੀ ਫਿਲਮ ਸ਼ੂਟ ਤਾਂ ਕੀਤੀ ਗਈ ਸੀ ਉਦੋਂ ਸਰਦਾਰ ਜੀ, ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾ ਤਣੀ ਵਾਲਾ ਮਾਹੌਲ ਨਹੀਂ ਸੀ, ਪਰ ਜਦੋਂ ਉਹਨੂੰ ਰਿਲੀਜ਼ ਕਰਨਾ ਸੀ ਉਦੋਂ ਤਣਾ ਤਣੀ ਵਾਲਾ ਮਾਹੌਲ ਪੈਦਾ ਹੋ ਗਿਆ, ਇਸ ਕਰਕੇ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ, ਉਹ ਕੈਨੇਡਾ ਦੇ ਵਿੱਚ ਬਾਕੀ ਵੱਖ-ਵੱਖ ਥਾਵਾਂ ਤੇ ਹੋ ਗਈ। ਉਵੇਂ ਹੀ ਮਿਹਰ ਆ, ਮਿਹਰ ਫਿਲਮ ਆ ਜਿਹੜੀ ਉਹ ਪਹਿਲਾਂ ਹੀ ਰਿਲੀਜ਼ ਕਰਨ ਦੀ ਤਿਆਰੀ ਮਿੱਥੀ ਗਈ ਸੀ। ਇਸ ਫਿਲਮ ਬੜੀ ਸੋਹਣੀ ਆ ਤੇ ਮੈਂ ਇਹਨੂੰ ਇਸ ਕਰਕੇ ਜਾ ਕੇ ਦੇਖਿਆ ਕਿ Raj Kundra ਨੇ ਇਹਦੇ ਵਿੱਚ ਕੀਤਾ ਕੀ ਆ। Raj Kundra ਤੇ ਗੀਤਾ ਬਸਰਾ ਨੇ, ਆਪਾਂ ਜਾਣਦੇ ਆ ਕਿ ਕਈ ਮਹੀਨਿਆਂ ਤੋਂ ਇਹ ਗੱਲ ਕਹਿਣੀ ਸ਼ੁਰੂ ਕੀਤੀ ਸੀ ਕਿ ਅਸੀਂ ਇਸ ਫਿਲਮ ਦੇ ਵਿੱਚ ਕੁਝ ਵੱਖਰਾ ਕੀਤਾ। ਜਦੋਂ ਰਾਜ ਨੇ ਇਹ ਗੱਲਾਂ ਕਹੀਆਂ ਕਿ ਮੈਂ ਐਤਕੀ ਦਸਤਾਰ ਸਜਾ ਕੇ ਆਪਦੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਤੇ ਮੈਂ ਜ਼ਿੰਦਗੀ ਦੇ ਵਿੱਚ ਕਦੇ ਦਸਤਾਰ ਨਹੀਂ ਲਾਹੁਣੀ, ਮੇਰੇ ਮਨ ਦੇ ਵਿੱਚ ਸਤਿਕਾਰ ਇਸ ਕਰਕੇ ਵੀ ਵਧਿਆ। ਤੇ ਸਤਿਕਾਰ ਇਸ ਕਰਕੇ ਵਧਿਆ ਕਿਉਂਕਿ ਉਹਨੇ ਇਹ ਗੱਲ ਕਹੀ ਕਿ ਇਸ ਫਿਲਮ ਦੀ ਜਿੰਨੀ ਵੀ ਵੱਟਤ ਹੋਊਗੀ ਉਹ ਮੈਂ ਹੜ੍ਹ ਪੀੜਤਾਂ ਦੇ ਲੇਖੇ ਲਾਉਣੀ ਆ। ਹੜ੍ਹ ਪੀੜਤ ਇਸ ਵੇਲੇ ਅਰਬਾਂ ਦੇ ਘਾਟੇ ਦੇ ਵਿੱਚ ਆ, ਨੁਕਸਾਨ ਦੇ ਵਿੱਚ ਆ। ਸਰਕਾਰ ਕਿੰਨੀ ਮਦਦ ਕਰਦੀ ਆ ਮੈਨੂੰ ਇਹਦੇ ਬਾਰੇ ਪਤਾ ਨਹੀਂ, ਉਹ ਵੱਧ ਤੋਂ ਵੱਧ ਮਦਦ ਕਰੇ ਇਸ ਗੱਲ ਦੀ ਕਾਮਨਾ ਕਰਦੇ ਆ। ਪਰ ਸਾਡੇ ਬਾਲੀਵੁੱਡ ਦੇ ਕਲਾਕਾਰਾਂ ਨੇ, ਸਾਡੇ ਪੰਜਾਬੀ ਕਲਾਕਾਰਾਂ ਨੇ ਜਿੰਨੀ ਮਦਦ ਕੀਤੀ ਆ, ਕਿਸੇ ਨੇ 5 ਕਰੋੜ, ਕਿਸੇ ਨੇ 2 ਕਰੋੜ, ਕਿਸੇ ਨੇ 10 ਕਿਸ਼ਤੀਆਂ, ਕਿਸੇ ਨੇ ਕਿਹਾ ਮੈਂ ਪਿੰਡ ਗੋਦ ਲੈਣਾ, ਕਿਸੇ ਨੇ ਕਿਹਾ ਮੈਂ ਘਰ ਗੋਦ ਲੈਣਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਰਾਜ ਕੁੰਦਰੇ ਦੇ ਵੱਲੋਂ ਆਪਣੀ ਫਿਲਮ ਦੀ ਕਦੋਂ ਤੇ ਕਿੰਨੀ ਵੱਟਤ ਹੜ੍ਹ ਪੀੜਤਾਂ ਦੀ ਝੋਲੀ ਦੇ ਵਿੱਚ ਪਾ ਦਿੱਤੀ ਜਾਊਗੀ, ਕਿੰਨੇ ਘਰਾਂ ਦੀਆਂ ਕੰਧਾਂ ਖੜੀਆਂ ਕੀਤੀਆਂ ਜਾਣਗੀਆਂ ਤੇ ਕਿੰਨੀਆਂ ਛੱਤਾਂ ਪਾ ਦਿੱਤੀਆਂ ਜਾਣਗੀਆਂ, ਇਹ ਆਉਂਦੇ ਸਮੇਂ ਨੇ ਬਿਆਨ ਕਰ ਦੇਣਾ। ਪਰ ਬੰਦੇ ਨੇ ਵਾਰ-ਵਾਰ ਗੱਲ ਘਰੋੜ ਕੇ ਕਹੀ ਕਿ ਇਹ ਫਿਲਮ ਜਿੰਨੀ ਵੀ ਕਾਮਯਾਬ ਹੁੰਦੀ ਆ, ਇਹਦੀ ਮੈਂ ਸਮੁੱਚੀ ਦੀ ਸਮੁੱਚੀ ਕਮਾਈ ਆ ਜਿਹੜੀ ਉਹ ਹੜ੍ਹ ਪੀੜਤਾਂ ਦੇ ਲੇਖੇ ਲਾਉਣੀ ਆ। ਇਸ ਕਰਕੇ ਮੇਰੇ ਮਨ ਦੇ ਵਿੱਚ ਸੀ ਕਿ ਇਹ ਫਿਲਮ ਵੇਖ ਕੇ ਆਈਏ।
ਅਸੀਂ ਕੋਈ ਇਹ ਤਾਂ ਕਰ ਨਹੀਂ ਸਕਦੇ ਕਿ ਆਹ ਲਓ ਜੀ ਭਾਈ, ਮੇਰੇ ਵੱਲੋਂ 5 ਲੱਖ ਰੁਪਈਆ ਪਾ ਲਓ, ਇੰਨੀ ਸਮਰੱਥਾ ਤਾਂ ਸਾਡੀ ਵੀ ਨਹੀਂ। ਅਸੀਂ ਤਾਂ ਉਹ ਲੋਕ ਆਂ ਜਿਹੜੇ 250-250 ਕਰਕੇ ਕਿਸੇ ਫਿਲਮ ਦੇ ਵਿੱਚ ਯੋਗਦਾਨ ਪਾ ਸਕਦੇ ਆ ਨਾ, ਤੇ ਉਹ ਬੰਦੇ ਜੇਕਰ ਕਰੋੜਾਂ ਦੇਣ ਦੀ ਇੱਛਾ ਪਾਲਦੇ, ਉਹ ਵੀ ਸਾਡੇ ਪੰਜਾਬੀਆਂ ਨੂੰ, ਇਸ ਕਰਕੇ ਸ਼ੁਕਰੀਆ ਉਹਨਾਂ ਦਾ ਅਦਾ ਕਰਨਾ ਬਣਦਾ। ਉਸ ਤੋਂ ਅਗਲੀ ਗੱਲ ਇਹ ਆ, ਇਹ ਫਿਲਮ ਚੰਗੀ ਆ, ਇਹ ਫਿਲਮ ਪਰਿਵਾਰਕ ਆ, ਇਹ ਫਿਲਮ ਦੇਖਣ ਯੋਗ ਆ। ਇਹਦੇ ਵਿੱਚ ਗੀਤਾ ਬਸਰਾ, ਹਰਭਜਨ ਸਿੰਘ ਦੀ ਧਰਮ ਪਤਨੀ ਦੇ ਵੱਲੋਂ ਵੀ ਸੋਹਣੀ ਅਦਾਕਾਰੀ ਕੀਤੀ ਗਈ ਆ ਤੇ ਸ਼ਿਲਪਾ ਸ਼ੈਟੀ ਦੇ ਘਰ ਵਾਲੇ Raj Kundra ਦੇ ਵੱਲੋਂ ਵੀ ਸੋਹਣਾ ਕੰਮ ਕੀਤਾ ਗਿਆ। ਇਹ ਫਿਲਮ ਥੋੜ੍ਹਾਂ ਮਾਰੇ ਇਨਸਾਨ ਦੀ ਕਹਾਣੀ ਆ। ਇਹਦੇ ਵਿੱਚ ਸੰਘਰਸ਼ ਕਿਵੇਂ ਹੁੰਦਾ, ਇਹਨੂੰ ਬਿਆਨ ਕਰਨ ਦੀ ਜਿਹੜੀ ਤਰਬੀਅਤ ਪੇਸ਼ ਕੀਤੀ ਗਈ ਆ। ਇਹਦੇ ਵਿੱਚ ਦੱਸਿਆ ਗਿਆ ਜੀ ਕਿ ਇੱਕ ਵਿਅਕਤੀ ਜਿਹਨੂੰ ਕਾਮਯਾਬੀ ਦਾ ਮੌਕਾ ਮਿਲਦਾ, ਪਰ ਉਹ ਧੜੰਮ ਕਰਕੇ ਫਿਰ ਪਹਿਲਾਂ ਵਾਲੀ ਥਾਂ ਤੇ ਆ ਜਾਂਦਾ। ਉਹ ਕਲਾਕਾਰ ਆ, ਉਹ ਚਾਹੁੰਦਾ ਜੀ ਕਿ ਮੈਨੂੰ ਚੰਗੀਆਂ ਫਿਲਮਾਂ ਮਿਲਣ, ਮੈਨੂੰ ਵੱਡਾ ਕੰਮ ਮਿਲੇ, ਮੈਂ ਥੋੜ੍ਹਾ ਜਿਹਾ ਵੱਡਾ ਕਲਾਕਾਰ ਸਾਬਤ ਹੋਵਾਂ, ਮੇਰੀ ਆਪਦੇ ਟੱਬਰ ਦੇ ਵਿੱਚ ਵੀ ਗੁੱਡਵਿਲ ਹੋਵੇ, ਮੇਰਾ ਟੱਬਰ ਇਹ ਗੱਲ ਕਵੇ ਜੀ ਕਿ ਮੇਰੇ ਬੱਚੇ ਕਹਿਣ ਜੀ ਕਿ ਇਹ ਸਾਡਾ ਬਾਪੂ ਇਸ ਵੇਲੇ ਚਰਚਾ ਦੇ ਵਿੱਚ ਆ, ਧਰਮ ਪਤਨੀ ਦਾ ਮੈਂ ਅਸਲੀ ਹੀਰੋ ਬਣ ਕੇ ਰਵਾਂ। ਮਾਂ ਦਾ ਜਿਹੜਾ ਉਹ ਲਾਡਲਾ ਪੁੱਤ ਆ ਜਿਹੜਾ, ਉਹ ਚਾਹੁੰਦਾ ਹੁੰਦਾ ਜੀ ਕਿ ਮੇਰੀ ਮਾਂ ਵੀ ਮਾਣ ਨਾਲ ਕਵੇ ਜੀ ਕਿ ਮੇਰਾ ਪੁੱਤ ਆ ਜਿਹੜਾ ਇਸ ਵੇਲੇ ਛਾਇਆ ਹੋਇਆ। ਇਹ ਅਸਲ ਦੇ ਵਿੱਚ ਇਸ ਭਾਵਨਾ ਨੂੰ ਬਿਆਨ ਕਰਨ ਵਾਲੀ ਕਹਾਣੀ ਆ। ਮੈਂ ਬਹੁਤ ਸਾਰੇ ਇਹੋ ਜਿਹੇ ਥੀਏਟਰ ਦੇ ਕਲਾਕਾਰਾਂ ਨੂੰ ਜਾਣਦਾ ਜਿਨ੍ਹਾਂ ਨੇ ਬਹੁਤ ਸਿਰੜ ਦੇ ਨਾਲ ਲੜਾਈ ਲੜੀ, ਪਰ ਉਹ ਵਿਚਾਰੇ ਕਾਮਯਾਬ ਨਹੀਂ ਹੋ ਸਕੇ, ਹਾਲਾਂਕਿ ਉਹਨਾਂ ਦੇ ਵਿੱਚ ਕਾਬਲੀਅਤ ਦੀ ਕਮੀ ਨਹੀਂ ਆ। ਮੇਰੇ ਕੋਲੇ ਇੱਕ ਬਹੁਤ ਵੱਡੀ ਉਦਾਹਰਨ ਆ, ਮੇਰੇ ਬਹੁਤ ਸਤਿਕਾਰਯੋਗ ਆ ਵੱਡੇ ਵੀਰ ਨਗਿੰਦਰ ਗੱਖੜ, ਜਿਨ੍ਹਾਂ ਦੇ ਕੋਲੇ ਮੈਂ ਕੰਮ ਕਰਦਾ ਰਿਹਾ ਫਰੀਦਕੋਟ ਦੇ ਵਿੱਚ। ਦਰਸ਼ਨ ਅਰੋੜਾ, ਨਰੇਸ਼ ਅਰੋੜਾ, ਨਗਿੰਦਰ ਗੱਖੜ, ਇਹ ਸਾਰੇ ਤਿੰਨ ਭਰਾ। ਮੈਂ ਇਹਨਾਂ ਦੇ ਕੋਲੇ ਜਦੋਂ ਫਰੀਦਕੋਟ ਦੇ ਵਿੱਚ ਰਹਿੰਦਾ ਸੀ, ਕੰਪਿਊਟਰ ਆਪਰੇਟਰ ਦੇ ਤੌਰ ਤੇ ਕੰਮ ਕਰਦਾ ਸੀ, ਮੈਂ ਉਦੋਂ ਵੀ ਉਹਨਾਂ ਨੂੰ ਵੇਖਦਾ ਹੁੰਦਾ ਸੀ ਜੀ ਕਿ ਇਹ ਥੀਏਟਰ ਕਿਵੇਂ ਕਰਦੇ ਆ। ਮੈਂ ਅੱਜ ਵੀ ਵੇਖਣਾ ਤੇ ਅੱਜ ਮੈਂ ਉਸ ਬੰਦੇ ਨੂੰ ਬਹੁਤ ਦਹਾਕਿਆਂ ਬਾਅਦ ਜਦੋਂ ਪੰਜਾਬੀ ਸਿਨੇਮੇ ਦੇ ਵਿੱਚ ਵਿਚਰਦਿਆਂ ਵੇਖਦਾ, ਮੇਰਾ ਮਨ ਗਦਗਦ ਹੁੰਦਾ। ਇਹ ਇਹੋ ਜਿਹੇ ਇਨਸਾਨ ਦੀ ਕਹਾਣੀ ਆ ਮਿਹਰ, ਜਿਹਦੇ ਵਿੱਚ ਇੱਕ ਇਨਸਾਨ ਥੀਏਟਰ ਦੇ ਵਿੱਚ ਤੇ ਫਿਲਮਾਂ ਦੇ ਵਿੱਚ ਇੱਛਾ ਪਾਲਦਾ ਕਿ ਮੈਂ ਕਾਮਯਾਬ ਹੋਵਾਂ, ਪਰ ਉਹਨੂੰ ਕਾਮਯਾਬੀ ਮਿਲਦੀ ਨਹੀਂ। ਫਿਰ ਜਦੋਂ ਉਹਦਾ ਪਰਿਵਾਰ ਵੱਡਾ ਹੋ ਜਾਂਦਾ, ਮੈਂ ਸਾਰੀ ਕਹਾਣੀ ਨਹੀਂ ਉਵੇਂ ਬਿਆਨ ਕਰੂੰਗਾ, ਜਦੋਂ ਪਰਿਵਾਰ ਵੱਡਾ ਹੁੰਦਾ, ਪਰਿਵਾਰ ਦੇ ਵਿੱਚ ਵਾਧਾ ਹੁੰਦਾ, ਔਕੜਾਂ ਜ਼ਿੰਦਗੀ ਦੇ ਵਿੱਚ ਐਸੀਆਂ ਆਉਂਦੀਆਂ ਕਿ ਉਹ ਚਾਹੁੰਦਾ ਜੀ ਕਿ ਮੇਰਾ ਪੁੱਤ ਵੀ ਠੀਕ ਰਵੇ, ਮੇਰੀ ਘਰ ਵਾਲੀ ਵੀ ਠੀਕ ਰਵੇ, ਮੇਰਾ ਪਰਿਵਾਰ ਵੀ ਠੀਕ ਰਵੇ। ਫਿਰ ਉਹ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਹੋਰ ਸਮਝੌਤੇ ਕਰਦਾ। ਪਹਿਲੀ ਵਾਰ ਪੰਜਾਬੀ ਸਿਨੇਮੇ ਦੇ ਵਿੱਚ ਪੈਰ ਧਰਨ ਦੇ ਬਾਵਜੂਦ Raj Kundra ਨੇ ਬੜਾ ਸੋਹਣਾ ਕੰਮ ਕੀਤਾ। ਹਰਭਜਨ ਸਿੰਘ ਦੀ ਘਰਵਾਲੀ ਨੇ ਵੀ ਚੰਗਾ ਕੰਮ ਕੀਤਾ। ਬੀਤੇ ਦੇ ਵਿੱਚ ਕਿਹਦੇ ਨਾਲ ਕੀ ਵਿਵਾਦ ਜੁੜਿਆ, ਉਹ ਕਦੇ ਫੇਰ ਗੱਲ ਕਰ ਲਾਂਗੇ। ਫਿਲਹਾਲ ਸਿਰਫ ਇਹ ਗੱਲ ਕਰਨੀ ਬਣਦੀ ਆ ਕਿ ਬੰਦੇ ਨੇ ਪੂਰੇ ਦੇ ਪੂਰੇ ਪੈਸੇ, ਮਿਹਰ ਦੇ ਪੂਰੇ ਦੇ ਪੂਰੇ ਪੈਸੇ ਕਿਹਨੂੰ ਦੇਣ ਦੀ ਗੱਲ ਕੀਤੀ ਆ? ਇਹ ਗੱਲ ਕੀਤੀ ਜੀ ਹੜ੍ਹ ਪੀੜਤਾਂ ਨੂੰ ਦੇਣ ਦੇ ਲਈ। ਉਹ ਬੰਦੇ ਦੇ ਕੋਲੇ ਪੈਸੇ ਹੈਗੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉਹ ਬੰਦੇ ਨੂੰ ਜੇਕਰ ਆਪਾਂ 5, 7, 10 ਕਰੋੜ ਰੁਪਈਆ Raj Kundra ਵਾਸਤੇ ਬਹੁਤ ਵੱਡੀ ਰਕਮ ਨਹੀਂ ਹੋਣੀ, ਪਰ ਇਹ ਭਾਵਨਾ ਬਹੁਤ ਵੱਡੀ ਹੈ ਜੀ ਕਿ ਇੱਥੋਂ ਭਾਵੇਂ ਕਰੋੜ ਬਣਿਆ ਤੇ ਭਾਵੇਂ ਇੱਥੋਂ 10 ਕਰੋੜ ਬਣੇ ਤੇ ਭਾਵੇਂ 50 ਕਰੋੜ ਬਣੇ, ਅਸੀਂ ਦੇਣਾ ਕਿੱਥੇ ਆ? ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਇਸ ਵੇਲੇ ਤੁਹਾਡੇ ਸਾਡੇ ਇੱਕ ਇੱਕ ਰੁਪਈਏ ਦੀ ਲੋੜ ਆ, ਜਿਨ੍ਹਾਂ ਨੂੰ ਜ਼ਰੂਰਤ ਆ ਇਸ ਵੇਲੇ ਕਿ ਉਹਨਾਂ ਦੇ ਪਸ਼ੂ ਬਚਾ ਲਏ ਜਾਣ, ਜਿਨ੍ਹਾਂ ਦੇ ਮਰ ਗਏ ਉਹ ਪਸ਼ੂ ਮੁੜ ਕੇ ਘਰ ਦੇ ਵਿੱਚ ਕੀਲੇ ਦੇ ਨਾਲ ਬੰਨ੍ਹੇ ਹੋਣ, ਉਹ ਖੁਰਲੀਆਂ ਤੇ ਪਸ਼ੂ ਮੁੜ ਖੜ੍ਹੇ ਹੋਣ, ਉਹਨਾਂ ਦੇ ਚਿਹਰੇ ਦੇ ਉੱਤੇ ਸ਼ਾਇਦ ਖੁਸ਼ੀ ਦਾ ਖੇੜਾ ਆਵੇ।
ਇਸ ਭਾਵਨਾ ਦੇ ਕਰਕੇ ਇਹ ਫਿਲਮ ਮੈਂ ਵੇਖੀ, ਇਸ ਭਾਵਨਾ ਦੇ ਕਰਕੇ ਤੁਸੀਂ ਵੀ ਦੇਖੋ, ਇਹ ਮੇਰੀ ਦਿਲੀ ਤੌਰ ਤੇ ਇੱਛਾ। ਇਹ ਫਿਲਮ ਲਿਖੀ ਤੇ ਜਿਹੜੀ ਨਿਰਦੇਸ਼ਿਤ ਕੀਤੀ ਆ ਰਾਕੇਸ਼ ਮਹਿਤਾ ਸਾਹਿਬ ਨੇ, ਬੜਾ ਸੋਹਣਾ ਉਹਨਾਂ ਨੇ ਵੀ ਕੰਮ ਕੀਤਾ। ਉਹਨਾਂ ਨੇ ਬੜੀ ਕਹਿ ਦਈਏ ਵੀ ਇੱਕ ਸਾਦੀ ਕਹਾਣੀ ਹੈ ਜਿਹੜੀ, ਇਹਦੇ ਵਿੱਚ ਕੋਈ ਇਹ ਨਹੀਂ ਵੀ ਐਕਸ਼ਨ ਆ ਜਾਂ ਇਹਦੇ ਵਿੱਚ ਬੇਲੋੜਾ ਹਾ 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 ਇਦਾਂ ਦਾ ਕੰਮ ਆ। ਇਹ ਫਿਲਮ ਹੈ ਬਹੁਤ ਸੋਹਣੀ ਆ। ਮੈਨੂੰ ਨਿੱਜੀ ਤੌਰ ਤੇ ਲੱਗਦਾ, ਹਾਲਾਂਕਿ ਮੇਰਾ ਕੋਈ ਕਾਰੋਬਾਰੀ ਸਾਂਝ ਨਹੀਂ ਇਹਦੇ ਵਿੱਚ, ਜੇ ਇਹ ਫਿਲਮ ਹਾਲੇ ਹੋਰ ਰੁੱਕ ਕੇ ਰਿਲੀਜ਼ ਕੀਤੀ ਹੁੰਦੀ, ਮੰਨ ਲਓ 2 ਮਹੀਨੇ ਰੁੱਕ ਕੇ ਰਿਲੀਜ਼ ਕੀਤੀ ਹੁੰਦੀ, ਜਿੰਨੀ ਅੱਜ ਚੱਲ ਰਹੀ ਆ ਸ਼ਾਇਦ ਇਹ ਇਹਦੇ ਨਾਲੋਂ 10 ਗੁਣਾ ਵੱਧ ਚੱਲਦੀ। ਪਰ ਕਿਉਂਕਿ ਉਹਨਾਂ ਨੇ ਤਰੀਕ ਐਲਾਨੀ ਸੀ ਤੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਭਾਈ ਇਸ ਤਾਂ ਹੜ੍ਹਾਂ ਦੇ ਵਿੱਚ ਇਹ ਨਹੀਂ ਵੀ ਕਾਰੋਬਾਰੀ ਤੌਰ ਦੇ ਉੱਤੇ ਕਾਮਯਾਬ ਹੋਣਾ, ਕਾਮਯਾਬ ਤਾਂ ਅਸੀਂ ਹੈਗੇ ਹੀ ਆ, ਇਸ ਕਰਕੇ ਅਸੀਂ ਇਹ ਰਿਲੀਜ਼ ਕਰ ਰਹੇ ਹਾਂ ਵੀ ਇਹਦੇ ਚੋਂ ਜਿਹੜਾ ਵੀ ਪੈਸਾ ਆਊਗਾ ਉਹ ਹੜ੍ਹ ਪੀੜਤਾਂ ਤੇ ਲਾਉਣਾ। ਤੇ Raj Kundra ਨੇ ਵੀਰੋ ਲਾਇਆ ਵੀ ਆ। ਸਾਡੀ ਕਈ ਵਾਰੀ ਪੰਜਾਬੀਆਂ ਦੀ ਆਰ ਲਾਉਣ ਦੀ ਆਦਤ ਹੁੰਦੀ ਆ, ਪਰ Raj Kundra ਨੇ ਵੀ ਪੈਸੇ ਲਾਏ ਆ, ਹੋਰਾਂ ਨੇ ਵੀ ਬੜਿਆਂ ਨੇ ਲਾਏ ਆ। ਜੇ ਅੱਜ ਕੋਈ ਕਲਾਕਾਰ ਜਿਵੇਂ ਮਨਕੀਰਤ ਔਲਖ ਆ, ਜੇ ਉਹ 10 ਟਰੈਕਟਰ ਦੇ ਚੁੱਕਿਆ, ਜੇ ਉਹ 100 ਟਰੈਕਟਰ ਹੋਰ ਦੇਣ ਦਾ ਐਲਾਨ ਕਰਦਾ, ਜੇ ਉਹ ਕਰੋੜਾਂ ਰੁਪਈਆ ਦੇਣ ਦਾ ਐਲਾਨ ਕਰਦਾ, ਆਪਾਂ ਨੂੰ ਉਹਦਾ ਧੰਨਵਾਦ ਕਰਨਾ ਬਣਦਾ। ਜੇ ਅੱਜ ਕਰਨ ਔਜਲਾ ਇਹ ਗੱਲ ਕਹਿੰਦਾ ਜੀ ਕਿ ਜਿਹੜਾ ਮਾਲਟਾ ਵਾਲੇ ਸ਼ੋਅ ਦੀ ਸਮੁੱਚੀ ਕਮਾਈ ਮੈਂ ਹੜ੍ਹ ਪੀੜਤਾਂ ਨੂੰ ਦੇਣੀ, ਆਪਾਂ ਸ਼ੁਕਰੀਆ ਅਦਾ ਕਰੀਏ ਉਹਦਾ। ਜੇ ਅੱਜ ਗੁਰਦਾਸ ਮਾਨ ਨੇ 25 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ, ਆਪਾਂ ਸ਼ੁਕਰੀਆ ਕਰੀਏ ਉਹਦਾ। ਜੇ ਅੱਜ ਸਲਮਾਨ ਖਾਨ ਇਹ ਗੱਲ ਕਹਿ ਰਿਹਾ ਕਿ ਬਿੱਗ ਬੌਸ ਸ਼ੋਅ ਦੇ ਵਿੱਚ ਉਹ ਬੋਲ ਰਿਹਾ, ਤੇ ਕਿੰਨੀ ਵੱਡੀ ਗੱਲ ਆ ਕਿ ਜਿਹੜੀ ਸਿੱਖ ਕਮਿਊਨਿਟੀ ਆ, ਸਿੱਖ ਭਾਈਚਾਰਾ, ਇਹ ਲੰਗਰ ਲਾਉਣ ਕਰਕੇ ਤੇ ਦੁਖੀਆਂ ਦੀ ਬਾਂਹ ਫੜਨ ਕਰਕੇ ਜਾਣੇ ਜਾਂਦੇ ਆ, ਤੇ ਇਸ ਵੇਲੇ ਇਹਨਾਂ ਦੇ ਉੱਤੇ ਭੀੜ ਪਈ ਆ ਤੇ ਆਜੋ ਆਪਾਂ ਇਹਨਾਂ ਦੀ ਬਾਂਹ ਫੜੀਏ। ਤੇ ਬਹੁਤ ਸਾਰੇ ਕਲਾਕਾਰਾਂ ਨੇ ਉਹਨੇ ਵੀ ਇਹ ਗੱਲ ਕਹੀ ਆ ਵੀ ਚੰਗਾ ਕੰਮ ਕੀਤਾ। ਫਿਰ ਆਪਾਂ ਬੀਇੰਗ ਹਿਊਮਨ ਦਾ ਤੇ ਸਲਮਾਨ ਖਾਨ ਦਾ ਨਿੱਜੀ ਤੌਰ ਤੇ ਸ਼ੁਕਰੀਆ ਵੀ ਕਰੀਏ ਵੀ ਉਹ ਪੰਜਾਬ ਬਾਰੇ ਸੋਚ ਰਹੇ ਆ। ਅਸੀਂ ਤਾਂ ਕਈ ਵਾਰੀ ਕਹਿ ਦਿੰਦੇ ਆ ਵੀ ਆਹ ਬੰਦਾ ਗੰਦਾ ਹੈ, ਆਹ ਜਨਾਨੀ ਇੱਦਾਂ ਹੈ, ਫਲਾਣਾ ਹੈ। ਆਪਾਂ ਇਹ ਗੱਲਾਂ ਕਰਨ ਦੀ ਥਾਂ ਦੇ ਉੱਤੇ ਫਿਲਹਾਲ ਜੇਕਰ ਕੋਈ ਵੀ ਪੰਜਾਬ ਦੇ ਲਈ ਕੁਝ ਵੀ ਕਰਦਾ, ਭਾਵੇਂ ਉਹ 1 ਰੁਪਈਏ ਦੀ ਮਦਦ ਕਰਦਾ, ਭਾਵੇਂ ਉਹ 1 ਕਰੋੜ ਦੀ ਮਦਦ ਕਰਦਾ, ਉਹਦਾ ਧੰਨਵਾਦ ਕਰੀਏ। ਆਪਾਂ ਸੁਖਬੀਰ ਬਾਦਲ ਦਾ ਵੀ ਧੰਨਵਾਦ ਕਰੀਏ, 2 ਕਰੋੜ ਰੁਪਈਆ ਉਹਨੇ ਕੈਸ਼ ਵੰਡਤਾ ਹੁਣ ਤੱਕ। ਹੋਰ ਵੀ ਬੜੇ ਲੋਕਾਂ ਕੋਲੇ ਪੈਸੇ ਆ। ਮੈਂ ਜਿਸ ਦਿਨ ਪੜ੍ਹਿਆ ਨਾ ਇਹ ਵੀ Raj Kundra ਦੀ ਸੋਚ ਕੀ ਆ, ਉਹਨੇ ਇਹ ਗੱਲ ਕਹੀ ਜੀ ਕਿ ਮੈਂ ਦਸਤਾਰ ਸਜਾ ਕੇ ਨਾ ਆਪਣੇ ਆਪ ਨੂੰ ਵਡਭਾਗਾ ਸਮਝਦਾ, ਮੈਨੂੰ ਲੱਗਦਾ ਜੀ ਕਿ ਹੁਣ ਮੈਂ ਜ਼ਿੰਦਗੀ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਆਇਆ। ਤੇ ਯਾਰ ਚੰਗੀ ਗੱਲ ਆ ਜੇਕਰ ਕੋਈ ਬੰਦਾ ਕੋਈ ਵੀ ਕੰਮ ਕਰਦਾ। ਮੈਂ ਉਹ ਵੀ ਵੀਡੀਓ ਦੇਖੀਆਂ ਜਿਹਦੇ ਵਿੱਚ ਉਹ ਬੰਦਾ ਉੱਥੇ ਗਿਆ ਹੋਇਆ ਜੀ ਹੜ੍ਹ ਪੀੜਤਾਂ ਦੇ ਵਿੱਚ, ਮੈਨੂੰ ਪਤਾ ਲੱਗਾ ਜੀ ਕਿ ਉਹਨੇ ਫਿਰ ਹੜ੍ਹ ਪੀੜਤਾਂ ਦੇ ਵਿੱਚ ਆਉਣਾ। ਸੋ ਇਸ ਕਰਕੇ ਇੱਕ ਹੋਰ ਗੁਜ਼ਾਰਿਸ਼ ਆ ਸਾਡੀ ਪੰਜਾਬੀ ਸਿਨੇਮੇ ਦੇ ਨਾਲ ਜੁੜੇ ਹੋਏ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕਿ ਦੇਖੋ, ਜੇ ਅੱਜ ਕੋਈ ਵੀ ਬੰਦਾ 5 ਕਰੋੜ, 10 ਕਰੋੜ, 2 ਕਰੋੜ, 1 ਲੱਖ ਦੇ ਰਿਹਾ ਕਲਾਕਾਰ, ਉਹਨੂੰ ਅਸੀਂ ਮੋੜਨਾ ਕਿਵੇਂ ਆ? ਉਹਨੂੰ ਅਸੀਂ ਬਰਾਬਰ ਦੇ ਵਿੱਚ ਇਹ ਗੱਲ ਕਹਿਣੀ ਹੈ ਕਿ ਭਾਈ ਅਸੀਂ ਵੀ ਤੇਰੇ ਨਾਲ ਖੜ੍ਹੇ ਆ। ਆਪਾਂ ਉਹਨਾਂ ਦਾ 250-250 ਰੁਪਈਏ ਕਰਕੇ ਮਦਦ ਕਰਨੀ ਆ। ਉਹਨਾਂ ਨੇ ਕਰੋੜਾਂ ਰੁਪਈਏ ਦੀ ਕੀਤੀ ਆ। ਆਪਾਂ 250-250 ਰੁਪਈਆ ਉਹਨਾਂ ਦੇ ਉੱਤੇ ਖਰਚ ਕਰਕੇ ਵੀ ਦੱਸਣਾ ਵੀ ਜੇਕਰ ਭਾਈ ਤੁਸੀਂ ਸਾਡੇ ਨਾਲ ਆ ਤਾਂ ਅਸੀਂ ਵੀ ਤੁਹਾਡੇ ਨਾਲ ਆ।
ਤੁਸੀਂ ਕਰੋੜਾਂ ਜੋਗੇ ਹੋ, ਅਸੀਂ ਸੌਵਾਂ ਜੋਗੇ, ਅਸੀਂ ਵੀ ਤੁਹਾਡੇ ਨਾਲ ਆ, ਜਿੰਨੇ ਜੋਗੇ ਆ ਅਸੀਂ ਤੁਹਾਡੇ ਨਾਲ ਆ। ਸੋ ਇਸ ਕਰਕੇ ਭਾਈ ਜਿਹੜੇ ਵੀ ਲੋਕ ਜਿਹਦੀ ਵੀ ਇਸ ਵੇਲੇ ਮਦਦ ਕਰ ਰਹੇ ਆ, ਆਜੋ ਆਪਾਂ ਉਹਨਾਂ ਦਾ ਸ਼ੁਕਰੀਆ ਕਰੀਏ, ਆਜੋ ਆਪਾਂ ਉਹਨਾਂ ਦੀ ਸਿਫਤ ਕਰੀਏ, ਆਜੋ ਆਪਾਂ ਉਹਨਾਂ ਨੂੰ ਐਪਰੀਸ਼ੀਏਟ ਕਰੀਏ। ਜੋ ਵੀ ਬੰਦਾ ਕੰਮ ਕਰ ਰਿਹਾ ਪੰਜਾਬ ਦੇ ਲਈ, ਉਹਦਾ ਆਪਾਂ ਧੰਨਵਾਦ ਕਰੀਏ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਮਿਹਰ ਫਿਲਮ ਬਹੁਤ ਸੋਹਣੀ ਆ, ਮੈਂ ਦੇਖ ਕੇ ਆਇਆ, ਬੜਿਆਂ ਨੇ ਦੇਖੀ ਹੋਣੀ ਆ, ਬੜਿਆਂ ਨੇ ਦੇਖਣੀ ਆ, ਕਈਆਂ ਨੇ ਸ਼ਾਇਦ ਨਾ ਦੇਖਣੀ ਹੋਵੇ, ਉਹਨਾਂ ਦੀ ਇੱਛਾ। ਪਰ ਇਸ ਦੌਰ ਦੇ ਵਿੱਚ, ਇਸ ਮਾਹੌਲ ਦੇ ਵਿੱਚ ਜਦੋਂ ਹੜ੍ਹ ਪੀੜਤਾਂ ਦੀ ਹਰ ਪਾਸੇ ਕਵਰੇਜ ਆ, ਉਸ ਦੌਰ ਦੇ ਵਿੱਚ ਇਹ ਪੰਜਾਬੀ ਫਿਲਮ ਆਈ ਆ। ਕਈ ਫਿਲਮਾਂ ਪੰਜਾਬੀ ਅੱਗੇ ਵੀ ਪਈਆਂ, ਇਸ ਵੇਲੇ ਪੰਜਾਬੀ ਫਿਲਮਾਂ ਵੀ ਆਉਣੀਆਂ ਚਾਹੀਦੀਆਂ, ਬਾਕੀ ਵੀ ਚਲੋ। ਤੇ ਜਿਹੜੇ ਵੀ ਲੋਕ ਕਮਾਈ ਕਰਦੇ ਆ, ਉਹਨਾਂ ਨੂੰ ਚਾਹੀਦਾ ਜੀ ਕਿ ਉੱਥੇ ਵੱਧ ਤੋਂ ਵੱਧ ਦਾਨ ਕਰਨ। ਸ਼ੁਕਰੀਆ ਕੁੰਦਰਾ ਬਾਈ, ਤੇਰਾ ਧੰਨਵਾਦ ਆ। ਅਸੀਂ ਤੇਰੇ ਬਾਕੀ ਬੀਤੇ ਦੇ ਵਿੱਚ ਜੋ ਜੋ ਵੀ ਕੰਮ ਆ, ਉਹਦੇ ਬਾਰੇ ਕਦੇ ਫੇਰ ਮੁਲਾਂਕਣ ਕਰ ਲਾਂਗੇ। ਫਿਲਹਾਲ ਅਸੀਂ ਤੇਰੀ ਫਿਲਮ ਦਾ ਮੁਲਾਂਕਣ ਕਰਦੇ ਆ। ਤੂੰ ਚੰਗਾ ਕੰਮ ਕੀਤਾ, ਫਿਲਮ ਦੇ ਵਿੱਚ ਚੰਗੀ ਅਦਾਕਾਰੀ ਕੀਤੀ ਆ ਤੇ ਪੰਜਾਬੀ ਸਿਨੇਮੇ ਦੇ ਉੱਤੇ ਤੂੰ ਪੈਸੇ ਲਾਵੇਂ। ਇਸ ਵੇਲੇ ਪੰਜਾਬੀ ਸਿਨੇਮੇ ਦੇ ਵਿੱਚ ਪ੍ਰੋਡਿਊਸਰ ਰਿਪੀਟ ਨਹੀਂ ਹੁੰਦਾ। ਤੂੰ ਪੰਜਾਬੀ ਸਿਨੇਮੇ ਤੇ ਪੈਸੇ ਲਾਵੇਂ, ਪੰਜਾਬੀ ਫਿਲਮਾਂ ਤੇਰੀਆਂ ਬਹੁਤ ਸਾਰੀਆਂ ਚੱਲਣ, ਤੂੰ ਆਪਣੀ ਵੀ ਸ਼ੋਭਾ ਵਧਾਵੇਂ ਤੇ ਪੰਜਾਬ ਦੇ ਲਈ ਦਾਨ ਵੀ ਕਰੇਂ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਜਿਨ੍ਹਾਂ ਨੇ ਵੀ ਇੱਥੇ ਵਿੱਕੀ ਵੀਰ ਨੇ ਕੰਮ ਕੀਤਾ, ਇਹਦੇ ਵਿੱਚ ਹੋਰ ਜਿੰਨੇ ਹੌਬੀ ਧਾਲੀਵਾਲ ਨੇ ਕੰਮ ਕੀਤਾ, ਫਿਲਮ ਦੇ ਵਿੱਚ ਸਾਰੇ ਹੀ ਕਲਾਕਾਰ ਚੰਗੇ ਆ, ਸਾਰਿਆਂ ਦੀ ਸਿਫਤ ਕਰਨੀ ਬਣਦੀ ਆ। ਇਸ ਫਿਲਮ ਦੀ ਵੱਟਤ ਹੜ੍ਹ ਪੀੜਤਾਂ ਨੂੰ ਜਾਣੀ ਆ, ਇਹ ਜਾਣੀ ਹੀ ਚਾਹੀਦੀ ਆ। ਹੋਰ ਵੀ ਸਾਰੇ ਦਾਨ ਕਰੋ। ਤੇ ਜੇਕਰ ਕੋਈ ਨਹੀਂ ਵੀ ਦੱਸਦਾ ਜੀ ਕਿ ਮੈਂ ਆਹ ਕੁਝ ਦੇ ਕੇ ਆਇਆ, ਉਹਨੂੰ ਐ ਨਾ ਕਰਿਆ ਕਰੀਏ, ਤੂੰ ਕੀ ਦਿੱਤਾ, ਤੂੰ ਆਪਣੇ ਕੋਲੋਂ ਕਰਦਾ, ਤੂੰ ਕੀ ਕੀਤਾ। ਇਹ ਦੇਖੋ ਕਿ ਤੁਸੀਂ ਕੀ ਕੀਤਾ। ਜਿਹੜਾ ਬੰਦਾ ਕਰ ਰਿਹਾ, ਜ਼ਰੂਰੀ ਨਹੀਂ ਕਿ ਉਹ ਫੇਸਬੁੱਕ ਤੇ ਪੋਸਟ ਪਾਵੇ। ਕੋਈ ਬੰਦਾ ਪੋਸਟ ਪਾ ਕੇ ਦੱਸ ਦਿੰਦਾ, ਕੋਈ ਬੰਦਾ ਨਹੀਂ ਵੀ ਦੱਸਦਾ, ਕੋਈ ਗੁਪਤ ਦਾਨ ਵੀ ਕਰਦਾ। ਜਿਹੜੇ ਵੀ ਦਾਨ ਕਰਦੇ, ਖੁਦ ਨੂੰ ਸਵਾਲ ਕਰੀਏ। ਸ਼ੁਕਰੀਆ। ਫਿਲਮ ਚੰਗੀ ਆ, ਜ਼ਰੂਰ ਦੇਖਿਓ।